ਪਿੰਡ ਮਾਜਰੀ।
20 ਨੂੰ ਸਮਾਧਪੁਰ ਹੈ।
20 ਨੂੰ ਭਗਤ ਆਸਾਰਾਮ ਜੀ ਕੀ ਬਰਸੀ ਹੈ ਸਮਾਧਪੁਰ, ਉੱਥੇ ਵੀ ਆਪਣਾ ਹੀ ਅਖਾੜਾ ਲੱਗੂਗਾ। ਸਾਲ ਵਾਲੀ ਬਰਸੀ ਹੈ ਭਗਤ ਜੀ ਕੀ, ਸਾਲ ਵਾਲੀ, ਸਭ ਨੇ ਪਹੁੰਚਣਾ, ਸਾਲ ਵਾਲੀ ਬਰਸੀ ਹੈ ਵੀਰੋ। ਭਗਤ ਆਸਾਰਾਮ ਕੀ ਸਮਾਧ ਪਰ ਸੋਹਾਣਾ।
22 ਨੂੰ ਰਾਏਪੁਰ ਖੁਰਦ।
22 ਨੂੰ ਰਾਏਪੁਰ ਖੁਰਦ, ਮੌਲੀ ਵੈਦਵਾਨ ਕੇ ਲਾਗ ਪਿੰਡ ਹੈ ਜੀ ਰਾਏਪੁਰ ਖੁਰਦ, 22 ਨੂੰ।
23 ਨੂੰ ਰਾਏਪੁਰ ਕਲਾਂ।
23 ਨੂੰ ਰਾਏਪੁਰ ਕਲਾਂ, ਭਾਗੋ ਮਾਜਰੇ ਕੇ ਲਾਗ। 23 ਨੂੰ ਰਾਏਪੁਰ ਕਲਾਂ, ਭਾਗੋ ਮਾਜਰੇ ਕੇ ਲਾਗ, ਬੜੀ ਰਾਏਪੁਰ।
24 ਨੂੰ ਮਾਨਕਪੁਰ ਸ਼ਰੀਫ।
24 ਤਰੀਕ ਨੂੰ ਮਾਨਕਪੁਰ ਸ਼ਰੀਫ, ਮੁੱਲਾਂਪੁਰ ਏਰੀਆ। 24 ਨੂੰ ਮਾਨਕਪੁਰ ਸ਼ਰੀਫ।
27 ਨੂੰ ਫਾਂਟਵਾ।
27 ਨੂੰ ਫਾਂਟਵਾ, ਮੁੱਲਾਂਪੁਰ ਏਰੀਆ, 27 ਨੂੰ ਫਾਂਟਵਾ।
28 ਨੂੰ ਮਨਾਣਾ ਜੀ।
28 ਨੂੰ ਮਨਾਣਾ, ਠਾਸਕੇ ਕੇ ਲਾਗ ਮਨਾਣਾ। ਅੱਗੇ ਚੱਲ।
29 ਨੂੰ ਰਤਨਗੜ੍ਹ ਸਿੰਬਲ।
29 ਨੂੰ ਰਤਨਗੜ੍ਹ ਸਿੰਬਲ, ਕੁਰਾਲੀ ਕੇ ਲਾਗ। ਰਤਨਗੜ੍ਹ ਸਿੰਬਲ, ਕੁਰਾਲੀ ਕੇ ਲਾਗ।
30 ਨੂੰ ਚੌੜ ਮਸਤ।
ਲੈ ਵੀਰੋ, 30 ਵਾਲਾ ਅਖਾੜਾ ਕਰੋ ਨੋਟ, ਚੌੜ ਮਸਤਪੁਰ, ਚਾਰ ਡਾਂਸਰ। ਚੌੜ ਮਸਤਪੁਰ, ਚਾਰ ਡਾਂਸਰ, 30 ਤਰੀਕ। ਯੋ 30 ਤਰੀਕ ਹੈ ਜਿਹੜੀ ਲਾਸਟ ਵਾਲੀ, ਉਹ ਆ ਰਹੀ ਹੈ, ਚਾਰ ਡਾਂਸਰ। ਹਾਂਜੀ।
ਅੱਗੇ ਜੀ।
ਡਾਂਸਰ ਚੱਲਣ ਕੱਲੇ।
ਉਹ ਇੱਕ ਮਿੰਟ ਸੁਣ ਲੈ ਵੀ ਕਰਮੇ ਬਾਈ, ਵੀਡੀਓ ਤਾਂ ਰੋਕਦੇ ਹੋਣੀ। ਇੰਨਾ ਤਾਂ ਮੇਰੇ ਯਾਰ ਹਮੇ ਜਿੰਨਾ ਜ਼ੋਰ ਲਾਵਾਂ ਇੰਨਾ ਰੌਲਾ ਨਹੀਂ ਪੈਂਦਾ ਹੈ। ਇਹ ਤਾਂ ਗੱਲੇ ਕੁਝ ਹੋਰ ਹੀ ਲੱਗਦੀ ਹੈ। ਨਾ ਨਾ, ਕੋਈ ਨਹੀਂ, ਕੱਟ ਤਾਂ ਦਿਊਗਾ, ਪਰ ਇਹ ਉਹ ਅਖਾੜੇ ਨਹੀਂ ਸੁਣ ਰਹੇ, ਉਹ ਚਰਚਾ ਹੋ ਗਈ ਉਹਨਾਂ ਦੀ। ਆ ਉੱਥੇ ਜਾਣਾ, ਚਾਰ ਹੈਗਾ ਇਕੱਠੇ ਹੀ। ਠੀਕ ਹੈ। ਲੈ ਵੀਰੋ, 12ਵੇਂ ਕੇ ਸੁਣੋ ਹੁਣ, 12ਵੇਂ ਕੇ ਸੁਣੋ।
2 ਨੂੰ ਸਿਆਲਬਾ ਮਾਜਰੀ।
12ਵੇਂ ਮਹੀਨੇ ਕੇ 2 ਤਰੀਕ ਨੂੰ ਸਿਆਲਬਾ ਮਾਜਰੀ, ਸੈਂਟੀ ਬਾਬਾ।
ਹਾਂਜੀ, ਹਾਂ।
ਹਾਂਜੀ।
3 ਨੂੰ ਠਾਉਣਾ ਜੀ।
3 ਨੂੰ ਠਾਉਣਾ, ਮੀਆਂਪੁਰ ਕੇ ਲਾਗ ਠਾਉਣਾ, ਕੁਰਾਲੀ ਟੱਪ ਕੇ ਰੋਪੜ ਏਰੀਆ।
6 ਨੂੰ ਢੰਗਰਾਲੀ।
6 ਨੂੰ ਢੰਗਰਾਲੀ।
ਮੋਰਿੰਡਾ ਏਰੀਆ ਜੀ।
6 ਨੂੰ ਢੰਗਰਾਲੀ, ਮੋਰਿੰਡਾ ਏਰੀਆ।
7 ਨੂੰ ਨੂਰਪੁਰ ਬੇਦੀ।
7 ਨੂੰ ਨੂਰਪੁਰ ਬੇਦੀਆਂ, ਦਰਿਆਓਂ ਟੱਪ ਕੇ। ਬਸੀ ਚਨੌਲੀ ਪਿੰਡ ਮਾ ਲੱਗਣਾ, ਬਸੀ ਚਨੌਲੀ ਦੇ ਵਿੱਚ।
14 ਨੂੰ ਮਾਨਕਪੁਰ ਕੱਲਰ।
14 ਨੂੰ ਮਾਨਕਪੁਰ ਕੱਲਰ, ਡੈਡੀ ਦੇ ਰੋਡ ਏਅਰਪੋਰਟ ਵਾਲੇ ਪਰੇ ਜੀ।
19 ਨੂੰ ਸਮਾਧਪੁਰ।
14 ਨੂੰ ਮਾਨਕਪੁਰ ਕੱਲਰ, 19 ਤਰੀਕ ਨੂੰ ਭਗਤ ਆਸਾਰਾਮ ਕੀ ਸਮਾਧ ਪਰੇ। ਇਹ 12ਵੇਂ ਕੇ ਅਖਾੜੇ ਜੀ ਮਹੀਨੇ ਕੇ। ਅੱਗੇ ਚੱਲ।
ਜਨਵਰੀ ਨੂੰ।
ਅੱਛਾ, ਪਹਿਲੇ ਮਹੀਨੇ ਨੂੰ। ਚੱਲ ਅੱਗੇ।
ਠੱਡਿਓਂ ਭਰੌਲੀ ਜੀ, ਪਹਿਲੀ ਨੂੰ।
ਉਹ ਪਹਿਲੀ ਤਰੀਕ ਨੂੰ ਮੇਰਾ ਠੱਡਿਓਂ ਭਰੌਲੀ ਲੱਗਣਾ, ਭਰੌਲੀ, ਰਾਏਪੁਰ ਰਾਣੀ ਟੱਪ ਕੇ। ਪਹਿਲੀ ਤਰੀਕ।
2 ਨੂੰ
ਉਹ ਅੰਕਲ, ਇਹ ਤਾਂ ਗਲਤ ਕਰ ਲਿਆ। ਆਹੋ, ਇਹ ਉਹ ਦੂਸਰੇ ਮਹੀਨੇ ਮੈਂ ਕਰਨਾ।
ਫਰਵਰੀ ਮਾ ਜੀ।
ਹਾਂ।
ਉਹ ਦੂਈ ਲੈ ਲੈ ਕਾਪੀ।
ਦੂਈ ਕਾਪੀ ਚੱਕ ਲੈ, ਹੋਰ ਨਾ ਪੱਤਰੀ ਗਲਤ ਖਿਲਾ ਦੀ। ਇਹ ਪਹੁੰਚ ਜੂਗੇ ਉੱਥੇ ਹੀ। ਹਾਂ।
2 ਨੂੰ ਸਮਾਣਾ ਖੁਰਦ।
ਖੜ ਜਾ, ਖੜ ਜਾ। ਉਹ 2 ਨੂੰ ਵੀਰੋ ਸਮਾਣਾ ਖੁਰਦ ਲੱਗਣਾ, ਮਹੀਨਾ ਪਹਿਲਾਂ। ਉਹ ਕੱਢ ਦੇ ਮਨ ਮਤੇ ਵੀ ਉੱਥੇ ਲੱਗੂਗਾ ਠੱਡੇ ਭਰੋਲੀ। 2 ਨੂੰ ਸਮਾਣਾ ਖੁਰਦ, ਛੋਟਾ ਸਮਾਣਾ।
ਹਾਂਜੀ।
ਮੋਰਿੰਡਾ ਟੱਪ ਕੇ।
ਹਾਂਜੀ।
ਅੱਗੇ।
8 ਨੂੰ ਸੰਧਾਰੀ ਮਾਜਰਾ।
8 ਨੂੰ ਸੰਧਾਰੀ। ਯਾਰ 3, ਅੱਛਾ, 3 ਵਾਲਾ ਖੜਾ ਨਾ, 3 ਵਾਲਾ, ਅੱਛਾ, ਤੇ ਪੈ ਉਮਰ ਦਾ, ਠੀਕ ਹੈ। 8 ਨੂੰ ਸੰਧਾਰੀ ਮਾਜਰਾ, 8 ਨੂੰ ਵੀਰੋ ਸੰਧਾਰੀ ਮਾਜਰਾ, ਪ੍ਰੇਮ ਪਰੇ ਕੇ ਲਾਗ।
10 ਨੂੰ ਮਰਹੌਲੀਆਂ।
10 ਨੂੰ ਮਰੌਲੀਆਂ, ਝੰਡੇ ਮਾਜਰੇ ਕੇ ਲਾਗ। 10 ਨੂੰ ਮਰੌਲੀਆਂ।
11 ਨੂੰ ਮਾਨਕਪੁਰ।
11 ਨੂੰ ਮਾਨਕਪੁਰ।
ਮਾਨਕ ਮਾਜਰਾ ਜੀ।
11 ਨੂੰ ਮਾਨਕ ਮਾਜਰਾ, ਭਾਗੋ ਮਾਜਰੇ ਕੇ ਲਾਗ।
12।